ਪਿਆਰ ਭਰੀ ਸਾਰੇ ਦਰਸ਼ਕ ਵੀਰਾਂ ਨੂੰ ਸਤਿ ਸ੍ਰੀ ਅਕਾਲ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਵੀ ਮਾਲਵਾ ਟੀਵੀ ਦੀ ਟੀਮ ਪੰਜਾਬ ਦੇ, ਹਰਿਆਣੇ ਦੇ, ਰਾਜਸਥਾਨ ਦੇ, ਯੂਪੀ ਦੇ ਵੀ ਕੁਝ ਕੁ ਭਾਗਾਂ ਦੇ ਵਿੱਚ ਵਧੀਆ ਕੋਈ ਵੀ ਕਿਸਮ, ਚਾਹੇ ਇਨਸਾਨੀ ਕਿਸਮ 'ਚ ਕੋਈ ਵਧੀਆ ਖਿਡਾਰੀ ਆ, ਚਾਹੇ ਰਾਜਨੀਤਿਕ ਬੰਦਾ, ਚਾਹੇ ਧਾਰਮਿਕ ਸ਼ਖਸੀਅਤ ਆ, ਚਾਹੇ ਵੀਰ ਘੋੜਿਆਂ ਵਾਲੇ ਆ, ਚਾਹੇ ਵੀਰ ਕਬੱਡੀ ਵਾਲੇ ਆ, ਚਾਹੇ ਗੱਲ ਬੈਲ ਗੱਡੀਆਂ ਦੀ ਆ, ਚਾਹੇ ਗੱਲ ਖੂਹ ਦੀ ਖੇਡ ਦੀ ਆ। ਇਸੇ ਤਰ੍ਹਾਂ ਇਹ ਕਾਰਵਾ ਸਮੇਂ-ਸਮੇਂ ਦੇ ਨਾਲ ਪੁਰਾਣੇ ਵਿਰਸੇ ਨੂੰ ਜੋ ਸਾਂਭੀ ਬੈਠੇ ਆ, ਪੁਰਾਣੀਆਂ ਖੇਡਾਂ ਨੂੰ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਨਾਂ ਕਮਾਏ ਆ, ਸੱਚੀ ਮੁੱਚੀ ਨਾਂ ਕਮਾਏ ਆ, ਉਹਨਾਂ ਨਾਲ ਮੁਲਾਕਾਤਾਂ ਦਾ ਸਿਲਸਿਲਾ ਮਾਲਵਾ ਟੀਵੀ ਰਾਹੀਂ ਸ਼ੁਰੂ ਕੀਤਾ ਗਿਆ। ਉੱਚ ਕੋਟੀ ਦੇ ਖਿਡਾਰੀਆਂ ਦਾ, ਸਾਰੇ ਖਿਡਾਰੀ ਵਧੀਆ ਹੁੰਦੇ ਆ ਜਿਹੜਾ ਮੈਦਾਨ 'ਚ ਆ ਗਿਆ, ਪਰ ਕੁਝ ਪ੍ਰਾਪਤੀਆਂ ਕੋਈ ਵੀਹ ਸਾਲ, ਪੱਚੀ ਸਾਲ ਪੁਰਾਣਿਆਂ ਬੰਦਿਆਂ ਦੀਆਂ ਗੱਲਾਂ ਬਾਤਾਂ ਚੱਲਦੀਆਂ ਨੇ। ਇਸੇ ਤਰ੍ਹਾਂ ਖੁਸ਼ੀ ਦਾ ਪ੍ਰਤੀਕ, ਖੁਸ਼ੀ ਖੇੜਿਆਂ ਦਾ ਇਹ ਰੰਗਲਾ ਪੰਜਾਬ। ਅੱਜ ਦੀ ਜਿਹੜੀ ਮੁਲਾਕਾਤ ਆ, ਇਹ ਜਦੋਂ ਆਪਾਂ ਲੁਧਿਆਣੇ ਤੋਂ ਪੱਖੋਵਾਲ ਪਿੰਡ ਆਉਨੇ ਆ, ਸ਼ਹੀਦ ਕਰਤਾਰ ਸਿੰਘ ਨਰਾਬ- ਸਰਾਭਾ ਨਗਰ ਤੋਂ ਹੁੰਦੇ ਹੋਏ ਪੱਖੋਵਾਲ ਕਸਬਾ ਵਾ, ਤੇ ਤੁਸੀਂ ਗੱਲ ਸਮਝ ਗਏ ਹੋਵੋਗੇ ਵੀ ਉਹ ਖੂਬਸੂਰਤੀ ਦਾ ਚਿੰਨ੍ਹ, ਪਿਆਰ ਦਾ ਪ੍ਰਤੀਕ ਕਬੂਤਰਾਂ ਦੀ ਅੱਜ ਆਪਾਂ ਗੱਲ ਕਰਾਂਗੇ। ਬਹੁਤ ਵੱਡਾ ਨਾਂ ਕਮਾਇਆ ਪਿੰਡ ਪੱਖੋਵਾਲ ਦੇ ਵਿੱਚ ਸਰਦਾਰ ਬਿੱਕਰ ਸਿੰਘ ਆ। ਪੰਜਾਬੀ ਪਹਿਰਾਵੇ ਦੇ ਵਿੱਚ, ਪੰਜਾਬੀ ਕਲਚਰ ਦੇ ਵਿੱਚ, ਪੰਜਾਬੀ ਸੱਭਿਆਚਾਰ ਦੇ ਵਿੱਚ, ਪੰਜਾਬੀ ਰਾਜਨੀਤੀ ਦੇ ਬਾਰੇ ਤੇ ਸਪੋਰਟਸ ਦੇ ਖੇਤਰ ਦੇ ਵਿੱਚ ਇਸ ਨਗਰ ਨੇ ਬਹੁਤ ਵੱਡਾ ਨਾਂ ਕਮਾਇਆ ਵਾ। ਤੇ ਅੱਜ ਆਪਾਂ ਸਰਦਾਰ ਬਿੱਕਰ ਸਿੰਘ ਜੀ, ਜਿਨ੍ਹਾਂ ਨੇ ਛੋਟੀ ਉਮਰ ਦੇ ਵਿੱਚ ਪਿਛਲੇ ਪੱਚੀ ਤੀਹ ਸਾਲਾਂ ਤੋਂ kabootarbazi ਦੇ ਵਿੱਚ, ਕਬੂਤਰਾਂ ਦੇ ਨਸਲਾਂ ਦੇ ਖੇਤਰ 'ਚ ਆਪਣੇ ਜੀਵਨ ਨੂੰ ਪੂਰੀ ਤਰ੍ਹਾਂ ਅ, ਸੱਚੀ ਮੁੱਚੀ ਜਿਹਦੇ ਗੱਲ ਕਹਿ ਦਈਏ ਵੀ ਇਸ ਖੇਡ ਦੇ ਆਸ਼ਿਕ ਨੇ, ਅੱਜ ਉਸ ਆਸ਼ਿਕ ਦੇ ਨਾਲ kabootarbazi ਦੇ ਖੇਤਰ ਦੇ ਵਿੱਚ ਉਹਦੀ ਆਸ਼ਕੀ ਜੋ kabootarbazi ਦੇ ਖੇਤਰ ਦੇ ਵਿੱਚ ਅੱਜ ਉਹਨੂੰ ਬੁਲੰਦੀਆਂ ਤੇ ਸਿਖਰਲੇ ਖਿਡਾਰੀਆਂ 'ਚ ਜਿਹਨੇ ਸ਼ੁਮਾਰ ਕੀਤਾ ਹੋਇਆ। ਅੱਜ ਆਪਾਂ ਪਿੰਡ ਪੱਖੋਵਾਲ ਦੇ ਵਿੱਚ ਸਰਦਾਰ ਬਿੱਕਰ ਸਿੰਘ ਹੋਣਾ ਨਾਲ ਮਾਲਵਾ ਟੀਵੀ ਦਾ ਕਾਰਵਾ ਅੱਜ ਇੱਥੇ ਪਹੁੰਚਿਆ। ਆਓ ਮਿਲਦੇ ਹਾਂ ਸਰਦਾਰ ਬਿੱਕਰ ਸਿੰਘ ਹੋਣਾ ਨੂੰ।
ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਵੀ ਅੱਜ ਆਪਾਂ ਪਿੰਡ ਪੱਖੋਵਾਲ ਦੇ ਵਿੱਚ ਬਿੱਕਰ ਸਿੰਘ ਹੋਣਾ ਨਾਲ ਮੁਲਾਕਾਤ ਕਰਨ ਆਏ ਆ। kabootarbazi ਦਾ ਪਿਛਲੇ ਪੱਚੀ ਤੀਹ ਸਾਲਾਂ ਤੋਂ ਜੇ ਗੱਲ ਕਰੀਏ ਵੀ ਅੱਜ kabootarbazi ਦਾ ਇਹ ਬ੍ਰਾਂਡ ਆ, ਬਿੱਕਰ ਬਾਈ ਦਾ ਨਾਂ ਚੱਲਦਾ ਬਈ ਪੱਖੋਵਾਲ ਦਾ। ਜੇ ਕਿਤੇ ਕੋਈ ਖੇਤਰ 'ਚ ਜਾਨਵਰਾਂ ਦੀ ਖੇਡ 'ਚ ਜ਼ਿਕਰ ਆਉਂਦਾ, ਇਹ ਰੰਗਲੇ ਪੰਛੀ ਨੇ, ਖੁਸ਼ੀ ਦਾ ਪ੍ਰਤੀਕ ਆ, ਪਿਆਰ ਦਾ ਪ੍ਰਤੀਕ ਆ, ਮੁਹੱਬਤ ਦਾ ਪ੍ਰਤੀਕ ਆ। ਚਿੱਠੀਆਂ ਜਦੋਂ ਸਮਾਂ ਸੀ ਤਾਂ ਕਬੂਤਰਾਂ ਨਾਲ ਹੀ ਚਾਹੇ ਰਾਜੇ ਮਹਾਰਾਜੇ ਸੀ, ਤੇ ਅੱਜ ਵੀ ਇਸ ਖੇਤਰ 'ਚ kabootarbazi ਦੇ ਖੇਤਰ 'ਚ ਜਾਂ ਕਬੂਤਰਾਂ ਦੀ ਨਸਲ ਦੇ ਖੇਤਰ 'ਚ ਬਹੁਤ ਵੱਡਾ ਵੱਖ-ਵੱਖ ਬੰਦਿਆਂ ਨੇ ਨਾਂ ਖੜਿਆ, ਤੇ ਉਹਨਾਂ 'ਚ ਇੱਕ ਨਾਂ ਆ ਜੋ ਉੱਭਰ ਕੇ ਸਾਹਮਣੇ ਆਉਂਦਾ, ਸਰਦਾਰ ਬਿੱਕਰ ਸਿੰਘ ਜੀ। ਬਿੱਕਰ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਵਿੱਕੀ ਗਰੇਵਾਲ ਜੀ, ਜੀ ਆਇਆਂ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ ਮਾਲਵਾ ਟੀਵੀ ਵਾਲਿਆਂ ਦਾ। ਤੁਸੀਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਜਿਹੜੀ kabootarbazi ਨੂੰ ਇੱਕ ਵਧੀਆ ਪਲੇਟਫਾਰਮ ਤੇ ਲੈ ਕੇ ਆਏ ਹੋ, ਇੱਕ ਨਵੇਂ ਖਿਡਾਰੀਆਂ ਨੂੰ ਦੁਨੀਆ ਮੂਹਰੇ ਨਵਾਂ ਆਪਦਾ ਸ਼ੋਅ ਕਰਨ ਦਾ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਵਾਹ ਜੀ ਵਾਹ ਬਿੱਕਰ ਬਾਈ ਜੀ, ਮੈਨੂੰ ਲੱਗਦਾ ਵੀ ਸੱਭਿਆਚਾਰ ਨਾਲ ਜੁੜੇ ਹੋਏ ਹੋ ਗੱਲਬਾਤ, ਕਿਉਂਕਿ ਵੈਸੇ ਹੀ ਆਪਣਾ ਸੱਭਿਆਚਾਰ ਇਹ ਗੁਰੂਆਂ ਪੀਰਾਂ ਦੀ, ਯੋਧੇ ਸੂਰਬੀਰਾਂ ਦੀ ਧਰਤੀ, ਆਪਣੇ ਗੁਆਂਢੀ ਸ਼ਹੀਦ ਕਰਤਾਰ ਸਿੰਘ ਸਰਾਭਾ।
ਬਿਲਕੁਲ ਜੀ ਬਿਲਕੁਲ, ਬਹੁਤ ਮਾਣ ਆ। ਜਦੋਂ ਮੈਂ ਵੀ ਕੋਈ ਕਿਤੇ ਗੱਲ ਚੱਲਦੀ ਹੁੰਦੀ ਆ, ਮੈਨੂੰ ਪੁੱਛਦੇ ਨੇ ਲੋਕ ਵੀ ਤੇਰਾ ਪੱਖੋਵਾਲ ਪਿੰਡ ਬਾਈ ਕਿੱਥੇ ਆ, ਮੈਂ ਮੋਸਟਲੀ ਇਹੀ ਗੱਲ ਕਹਿੰਦਾ ਹੁੰਦਾ ਵੀ ਸਰਾਭੇ, ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਪਿੰਡ ਦੇ ਕੋਲੇ ਮੇਰਾ ਪਿੰਡ ਆ।
ਪਿੰਡ ਮਾਣ ਆ ਜੀ, ਸਾਰੇ ਹਿੰਦੁਸਤਾਨ ਨੂੰ ਮਾਣ ਆ।
ਮਾਣ ਆਪਾਂ ਨੂੰ ਇਸ ਗੱਲ ਤੇ। ਬਿਲਕੁਲ ਬਿਲਕੁਲ ਜੀ ਬਿਲਕੁਲ।
ਤੇ ਜਿਹੜੇ ਆਪਾਂ ਆਜ਼ਾਦੀ ਦਾ ਅੱਜ ਆਨੰਦ ਮਾਣ ਰਹੇ ਆ, ਵੈਸੇ ਤਾਂ ਪੱਖੋਵਾਲ ਦਾ ਨਾਂ ਹੀ ਬਹੁਤ ਵੱਡਾ ਵਾ। ਜੇ ਆਪਾਂ ਕਰੀਏ ਲੁਧਿਆਣਾ ਪੱਖੋਵਾਲ ਰੋਡ ਹੀ ਚੱਲਦਾ ਵੀ ਉਹਦੇ ਤੇ ਆ ਸਾਰੇ ਲੁਧਿਆਣੇ 'ਚ, ਪਰ ਉਹ ਯੋਧੇ ਸੂਰਬੀਰ ਨੂੰ ਸਾਰੇ ਹੀ ਆਪਣਾ ਇਲਾਕਾ, ਸਾਰਾ ਪੰਜਾਬ ਹੀ ਮਾਣ ਦਿੰਦਾ, ਹਿੰਦੁਸਤਾਨ ਮਾਣ ਦਿੰਦਾ।
ਹਾਂਜੀ ਹਾਂਜੀ ਬਿਲ ਬਿਲਕੁਲ ਬਿਲਕੁਲ ਨਤਮਸਤਕ ਹੁੰਦੇ ਜੀ।
ਬਾਈ ਜੀ, ਆਪਾਂ ਕਬੂਤਰਬਾਜੀ ਦੀ ਗੱਲ ਤੋਂ ਪਹਿਲਾਂ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੀਆਂ ਨਾਲ ਸ਼ਖਸੀਅਤਾਂ ਨੇ, ਆਪਣੇ ਮਿੱਤਰ ਦੋਸਤ ਬੈਠੇ ਆ, ਉਹਨਾਂ ਨਾਲ ਮੁਲਾਕਾਤ ਕਰੋ। ਨਾਲ ਬਾਈ ਜੀ ਕੌਣ ਬੈਠੇ ਆ?
ਇਹ ਜੀ ਮੇਰੇ ਉਸਤਾਦ ਨੇ ਬਾਈ ਦਰਸੀ ਭਾਈ ਰੂਪਾ,
ਦਰਸ਼ੀ ਸਿੰਘ ਜੀ ਭਾਈ ਰੂਪਾ।
ਭਾਈ ਰੂਪੇ ਤੋਂ।
ਇਹ ਕਿੱਥੇ ਕੁ ਪੈਂਦਾ ਭਾਈ ਰੂਪਾ?
ਇਹ ਭਾਈ ਰੂਪਾ ਬਾਜੇਖਾਨੇ ਕੋਲੇ ਜੀ।
ਹਰਜੀਤ ਦੇ ਬਾਜੇਖਾਨੇ, ਕਬੱਡੀ ਦਾ ਮਾਲਾ ਉਹਦੇ ਨਾਲ।
ਹਾਂਜੀ ਹਾਂਜੀ,
ਸਲਾਤਪੁਰੇ ਦੇ ਕੋਲੇ ਮੰਨ ਲਾ, ਰਾਮਪੁਰਾ ਬਲਾਕ 'ਚ ਪੈਂਦਾ ਅਤੇ ਸਲਾਤਪੁਰੇ ਦੇ ਨੇੜੇ ਵੀਰੇ।
ਹਾਂਜੀ ਹਾਂਜੀ। ਭਾਈ ਰੂਪਾ, ਇਹਨਾਂ ਦੀ ਕੀ ਖਾਸੀਅਤ ਆ ਬਈ ਤੁਸੀਂ ਇੱਥੇ ਅੱਜ ਬੁਲਾਇਓ ਵੀ ਇਹ ਬਾਈ ਜੀ ਉਹਨਾਂ ਦਾ?
ਭਾਈ ਰੂਪਾ ਜੀ। ਅੱਜ ਜੋ ਕੁਝ ਬੈਠੇ ਆ ਜੀ ਤੁਹਾਡੇ ਸਾਹਮਣੇ, ਕੋਈ ਦੁਨੀਆ ਜਾਣਦੀ ਹੈ ਤਾਂ ਬਾਈ ਕਰਕੇ ਹੀ ਜਾਣਦੀ ਹੈ ਜੀ।
ਯਾਨੀ ਜੇ ਵੀ ਕੋਈ ਬਿੱਕਰ ਨੂੰ ਜਾਣਦਾ ਤਾਂ ਬਾਈ ਜੀ ਉਹਨਾਂ ਕੋਲੇ।
ਹਾਂਜੀ, ਇਹਨਾਂ ਕਿਉਂਕਿ ਪਤਾ ਕੀ ਲੱਗਿਆ ਜੀ, ਕਬੂਤਰਬਾਜ਼ੀ 'ਚ ਕੋਈ ਵੱਡੇ ਨਾਮ ਜਿੱਤਦਾ ਨਾ, ਉਹਨੂੰ ਹੀ ਲੋਕ ਯਾਦ ਕਰਦੇ ਆ ਬਾਈ ਦਾ।
ਅੱਛਾ
ਹਾਂ, ਇਹਨਾਂ ਦਾ ਬਹੁਤ ਵੱਡਾ ਨਾਮ ਆ, ਸਰਦਾਰ ਮੋਹਨ ਸਿੰਘ ਬਾਦਲ ਥੰਮ ਨੇ ਕਬੂਤਰਬਾਜ਼ੀ ਦੇ, ਉਹਨਾਂ ਨਾਲ ਬਾਰਾਂ ਸਾਲ ਕਬੂਤਰਬਾਜ਼ੀ ਕੀਤੀ ਇਹਨਾਂ ਨੇ ਜੀ।
ਅੱਛਾ, ਸਰਦਾਰ ਮੋਹਨ ਸਿੰਘ ਬਾਦਲ ਹੋਣਾ ਨਾਲ ਬਾਈ ਜੀ ਹੋਣਾ ਨੇ ਬਾਰਾਂ ਸਾਲ।
ਹਾਂਜੀ ਹਾਂਜੀ, ਬਾਰਾਂ ਸਾਲ ਉਹਨਾਂ ਨਾਲ ਰਹੇ, ਬਹੁਤ ਕੁਝ ਸਿੱਖਿਆ ਉਹਨਾਂ ਤੋਂ, ਬਹੁਤ ਪਿਆਰ ਨਾਲ ਕਰਦੇ ਸੀ ਇਹਨਾਂ ਨੂੰ। ਤੇ ਮੈਂ ਵੀ ਚਾਹੁੰਦਾ ਸੀ ਵੀ ਮੈਂ ਵੀ ਕਿਸੇ ਵਧੀਆ ਬੰਦੇ ਲੜਨ ਲੱਗਾ, ਕਿਉਂਕਿ ਉਸਤਾਦ ਤਾਂ ਮੇਰਾ ਬਾਈ ਦਰ ਜੀਤਾ ਚੰਦਨ ਵਾਲਾ ਗਰਮੀਆਂ 'ਚ, ਪਰ ਇਹ ਮੈਂ ਜਿਹੜੀ ਪਿਆਸ ਆ ਨਾ ਕਬੂਤਰਬਾਜ਼ੀ ਦੀ, ਤਾਂ ਵੱਧਦੀ ਜਾਂਦੀ ਹੈ ਜੀ।
ਅੱਛਾ ਅੱਛਾ,
ਸੰਤੁਸ਼ਟੀ ਤਾਂ ਹਲੇ ਵੀ ਮਨ ਨੂੰ ਨਹੀਂ, ਹਲੇ ਵੀ ਜੋ ਮੈਂ ਚਾਹੁੰਦਾ ਉਹ ਹੋਰ ਅਚੀਵ ਕਰੀਏ।
ਉਹ ਬਸ ਆਸ਼ਕੀ ਆ ਇਹ ਬਈ, ਇਹ ਵੱਧਦੀ ਜਾਂਦੀ ਆ।
ਹਾਂਜੀ ਹਾਂ, ਫਿਰ ਜਦੋਂ ਕਹਿਰ ਦੀਆਂ ਬਾਜ਼ੀਆਂ ਬਹੁਤ ਜਿੱਤੀਆਂ, ਚਲੋ ਵਧੀਆ ਮਹਾਰਾਜ ਦੀ ਕਿਰਪਾ ਹੋਈ।
ਚਲੋ ਆਪਾਂ ਇਹ ਕਰਦੇ ਆ ਮੁਲਾਕਾਤ ਦਾ ਸਿਲਸਿਲਾ। ਬਾਈ ਜੀ ਹੋਣੀ ਜਾਣੀ ਬਹੁਤ ਵੱਡਾ ਇਹ ਵੀ ਬ੍ਰਾਂਡ ਹਨ ਭਾਈ ਰੂਪੇ ਤੋਂ ਸਰਦਾਰ ਮੋਹਨ ਸਿੰਘ, ਜਿਹੜਾ ਉਹਨਾਂ ਦੇ ਜੇ ਗੱਲ ਕਰੀਏ ਵੀ ਜੂਠੇ ਗਲਾਸ ਦਾ ਜਿਨ੍ਹਾਂ ਨੇ ਉਹਦਾ ਪਾਣੀ ਹੀ ਪੀ ਲਿਆ ਤਾਂ, ਪਰ ਇਹ ਤਾਂ ਬਾਰਾਂ ਸਾਲ ਬਾਰਾਂ ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਆ, ਫਿਰ ਇਹ ਤਾਂ ਉਹ ਖਿਡਾਰੀ ਆ।
ਬਿਲਕੁਲ ਜੀ, ਹਾਂਜੀ, ਨਾਲ ਰਹੇ ਜੀ ਉਹਨਾਂ ਦੇ। ਤੇ ਇੱਕ ਇਹਨਾਂ ਬਾਰੇ ਮੈਂ ਤੁਹਾਨੂੰ ਹੋਰ ਦੱਸਦਾ ਜੀ, ਅਸੀਂ ਜਿਹੜੇ ਵੱਡੇ ਨਾਮ ਨੇ ਜਿਵੇਂ ਟਰੈਕਟਰ ਹੋਏ, ਮੋਟਰਸਾਈਕਲ ਹੋਏ, ਨੁਕਰਾ ਘੋੜਾ ਹੋਇਆ, ਉਹ ਸਾਰੇ ਇਹਨਾਂ ਦੀ ਬਦੌਲਤ ਜਿੱਤੇ ਜੀ, ਦੂਸਰਿਆਂ ਦੇ ਜਿੱਤੇ ਉਹ।
ਹਾਂਜੀ ਹਾਂਜੀ। ਅੱਛਾ, ਤੇ ਇੱਧਰ ਬਾਈ ਜੀ ਹੋਣੀ ਟੋਪੀ
ਇਹ ਮੇਰਾ ਗੁਰਭਰਾ ਵਾ ਜੀ, ਬਾਈ ਜੀ ਦਾ ਚੇਲਾ ਵਾ ਇਹ, ਇਹ ਵੀ ਭਾਈ ਰੂਪੇ ਤੋਂ ਆ ਭੋਲਾ।
ਭੋਲਾ ਬਾਈ ਜੀ
ਹਾਂ, ਭਰਾ ਆਪਣਾ ਛੋਟਾ, ਇਹਦਾ ਬਹੁਤ ਪਿਆਰਾ।
ਭਾਈ, ਪਰ ਕਬੂਤਰਬਾਜੀ ਤੇ ਬਾਈ ਭੋਲੇ ਦਾ ਰੰਗ ਤਾਂ ਬਹੁਤ ਗੂੜਾ, ਆਪਣੇ ਤਾਂ ਥੋੜੇ ਜਿਹੇ ਹੋ ਗਏ ਆ।
ਇਹ
ਫਿਰ ਇਹ ਮੈਂ ਦੇਖ ਲਿਆ ਵੀ ਇਹ ਲਾਈਨ, ਫਿਰ ਉਹ ਮਾਸਟਰ ਨਹੀਂ ਕਹੇ, ਬੱਚੇ ਮਾਪੇ ਨਹੀਂ ਕਹਿੰਦੇ ਵੀ ਮਾਸਟਰ ਤਾਂ ਕਬੂਤਰ ਉਡਾਉਣ ਹੀ ਰਹੂਗਾ।
ਇਹ ਇਹ ਟੀਚਰ ਨਹੀਂ ਜੀ ਲੈਣ ਇਹਨਾਂ ਦੀ ਹੋਰ ਆ, ਸਾਡੇ ਤਾਂ ਪਹਿਲਾਂ ਵਾਲੇ ਆ। ਹਾਂਜੀ ਹਾਂਜੀ, ਇਹ ਤਾਂ ਹੁਣ ਬੈਟਰ ਇਹੀ ਦੱਸ ਸਕਦੇ ਆ ਜੀ।
ਉਹ ਇਹਨਾਂ ਨਾਲ ਵੀ ਗੱਲਾਂ ਬਾਤਾਂ ਕਰਦੇ ਆ। ਤੇ ਇੱਧਰ ਬਾਈ ਜੀ
ਇਹ ਬਾਈ ਮੇਰਾ ਛੋਟਾ ਭਰਾ ਵਾ ਜੱਗੀ ਗਰੇਵਾਲ।
ਜੱਗੀ ਗਰੇਵਾਲ,
ਹਾਂਜੀ, ਇਹਨਾਂ ਦਾ ਪਿੰਡ ਹੈਗਾ ਵਾ ਬੁਰਜ ਹਰੀ ਸਿੰਘ, ਕੈਨੇਡਾ ਤੋਂ ਹਰ ਸਾਲ ਕਬੂਤਰਬਾਜ਼ੀ ਕਰਨ ਸਪੈਸ਼ਲ ਆਉਂਦਾ ਜੀ।
ਹੁਣ ਵੀਰ ਕੈਨੇਡਾ ਤੋਂ ਆਇਆ,
ਹਾਂ, ਇਹ ਕੈਨੇਡਾ ਤੋਂ ਆਇਆ ਜੀ ਤੇ ਮੇਰੇ ਨਾਲ ਹੀ ਰਹਿੰਦਾ, ਮੇਰੇ ਜਾਣੀ ਸਮਝ ਲਓ ਵੀ ਇਹ ਛੋਟਾ ਬਿੱਕਰ ਆ ਜੀ।
ਗਰੇ ਵਾਲਾ
ਹਾਂਜੀ, ਇਹ ਤੁਹਾਡਾ ਉਹ ਤੁਸੀਂ ਵਿੱਕੀ ਗਰੇਵਾਲ ਗਰੇਵਾਲ
ਗਰੇ ਵਾਲਾ ਉੱਥੇ ਗਰੇ ਵਾਲੇ ਕਿਵੇਂ ਜੀ ਉੱਥੇ ਪਹੁੰਚੇ?
ਗੁੱਜਰਾਂ ਤੋਂ ਹੀ ਹੈ ਸਾਡਾ ਜੀ।
ਅੱਛਾ, ਚਲੋ ਗਾਹਾਂ ਗੱਲਾਂ ਬਾਤਾਂ ਕਰਦੇ ਆ।
ਫਿਰ ਤੱਕ
ਇਹ ਵੀਰ ਅੱਛਾ
ਇਹ ਆਪਣਾ ਸ਼ਾਗਿਰਦ ਆ ਜੀ, ਇਹ ਮੁੰਡਾ ਲੱਖਾ ਵਾ ਰਾਮਗੜ੍ਹ ਸਰਦਾਰਾਂ ਤੋਂ।
ਰਾਮਗੜ੍ਹ ਸਰਦਾਰਾਂ ਸਾਹਨੇਵਾਲ ਕੋਲੇ
ਨਹੀਂ, ਇੱਥੇ ਮਲੌਦ ਕੋਲ, ਕੁੱਪ ਦੇ ਰੋਡੇ ਕੋਲੇ ਨਾ, ਕੁੱਪ ਕੋਲੇ।
ਕੁੱਪ ਦੇ।
ਹਾਂਜੀ ਹਾਂਜੀ ਹਾਂਜੀ, ਇਹ ਵੀ ਸ਼ਾਗਿਰਦ ਆ ਜੀ ਆਪਣਾ ਸੰਦੀਪ, ਇਹਦਾ ਇਹਨਾਂ ਦਾ ਪਿੰਡ ਖਲਿਆਣ ਆ ਜੀ, ਖਲਿਆਣ ਅਮਲੋਹ ਦੇ ਨਾਲ ਆ ਜੀ ਬਿਲਕੁਲ।
ਅੱਛਾ, ਉਹ ਰਾਮਗੜ੍ਹ ਸਰਦਾਰਾਂ। ਤੇ ਇੱਧਰ ਬਾਈ ਜੀ ਖਾਲਸਾ ਜੀ ਸੰਦੀਪ ਸਿੰਘ ਕਲਿਆਣ ਖਲਿਆਣ, ਇਹ ਕਿੱਥੇ ਕਾ? ਅਮਲੋਹ ਪਾਸੋਂ।
ਹਾਂਜੀ ਹਾਂਜੀ, ਇਹ ਇਹ ਬੇਟਾ ਹਰਮਨ, ਹਰਮਨ ਪੱਖੋਵਾਲ।
ਵਾਹ ਜੀ ਵਾਹ। ਤੇ ਇੱਧਰ ਹਰਮਨ ਹੈ ਤੁਹਾਡਾ ਬੇਟਾ।
ਹਾਂਜੀ ਹਾਂਜੀ, ਉਹ ਮੇਰਾ ਭਰਾ ਜੀ ਕੇਵਲ, ਇਹਦਾ ਪਿੰਡ ਆ ਕੁਤਬਾ, ਦਸ ਸਾਲ ਇਹਨੇ ਮੇਰੇ ਨਾਲ ਬਹੁਤ ਔਖੇ ਸੌਖੇ ਟਾਈਮ ਵਿੱਚ ਟਾਈਮ ਲੰਘਾਇਆ ਵਾ, ਜਾਣੀ ਜੇ ਮੇਰਾ ਅੱਜ ਨਾਮ ਆ, ਇਹਦਾ ਬਹੁਤ ਵੱਡਾ ਯੋਗਦਾਨ ਆ ਜੀ ਇਹਦੇ। ਦਸ ਸਾਲ ਅਸੀਂ ਇਕੱਠੇ ਰਹੇ, ਕਬੂਤਰ ਉਡਾਏ, ਬਾਜ਼ੀਆਂ ਜਿੱਤੀਆਂ, ਬਹੁਤ ਜ਼ਿਆਦਾ ਮਤਲਬ ਇਹਦਾ ਨਾਮ ਮੇਰੇ ਨਾਲ ਜੀ।
ਹੂੰ ਪਿਆਰ ਜਾਣੀ ਇੰਨਾ ਵਾ ਬਾਈ ਜੀ ਹੁਣ।
ਬਿਲਕੁਲ ਭਰਾ ਜੀ, ਵੱਡਾ ਭਰਾ ਵਾਂਗੂ ਰਹਿੰਦੇ ਆ ਜੀ, ਬਿਲਕੁਲ।
ਚਲੋ ਬਹੁਤ ਵੱਡੀ ਗੱਲ ਆ। ਅ ਬਿੱਕਰ ਬਾਈ ਜੀ, ਸਾਰੇ ਤੁਹਾਡੇ ਦੋਸਤ ਪੁਰਾਣੇ ਵੀ ਆ, ਨਵੇਂ ਵੀ ਆ, ਮੁੰਡੇ ਵੀ, ਚਲੋ ਹੁੰਦਾ ਵਾ।
ਹਾਂਜੀ ਹਾਂਜੀ
ਇੱਕ ਗੱਲ ਜਿਹੜੀ ਆਪਾਂ ਕਰਨ ਤੋਂ ਪਹਿਲਾਂ ਜੀਵਨ ਬਾਰੇ ਤੁਹਾਡੇ ਬਾਰੇ ਕਰੀਏ ਵੀ ਇਹ ਸ਼ਾਗਿਰਦੀ ਇਹ ਖੇਡ 'ਚ ਜ਼ਰੂਰੀ ਆ?
ਬਿਲਕੁਲ ਜੀ, ਗੁਰੂ ਬਿਨਾਂ ਗਤ ਨਹੀਂ, ਚਾਹੇ ਗੁਰੂ ਪੱਥਰ ਦਾ ਹੋਵੇ, ਗੁਰੂ ਜ਼ਰੂਰ ਹੋਣਾ ਚਾਹੀਦਾ।
ਗੁਰੂ ਬਿਨਾਂ ਗਤ ਨਹੀਂ।
ਹਾਂਜੀ ਹਾਂਜੀ।
ਤੁਸੀਂ ਬਾਈ ਜੀ ਕਿਹੜੀ ਕਾਸਟ ਨੂੰ ਬਿਲੋਂਗ ਕਰਦੇ ਹੋ?
ਮੈਂ ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦਾ ਜੀ, ਧਾਲੀਵਾਲ ਆਪਣਾ ਗੋਤ।
ਧਾਲੀਵਾਲ, ਉਹ ਤਾਂ ਜੱਟ ਸਿੱਖ ਹੋ।
ਹਾਂਜੀ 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 ਹਾਂਜੀ।
ਅੱਛਾ, ਫਿਰ ਇਹ ਬਾਈ ਜੀ ਕਬੂਤਰਬਾਜੀ ਆ, ਕਿੰਨੇ ਕੁ ਸਮੇਂ ਤੋਂ ਤੁਸੀਂ ਇਹ ਸ਼ੌਂਕ ਪਾਲਿਆ
ਇਹ ਤਾਂ ਬਚਪਨ ਤੋਂ ਹੀ ਆ ਜੀ, ਕਬੂਤਰ ਤਾਂ ਆਪਾਂ ਨੂੰ ਵਿਰਾਸਤ 'ਚ ਮਿਲੀ ਆ ਜੀ। ਸਾਡੇ ਦਾਦਾ ਜੀ ਨੇ ਕਬੂਤਰ ਰੱਖੇ ਸੀ ਸ਼ੁਰੂ 'ਚ।
ਪਹਿਲਾਂ?
ਹਾਂਜੀ, ਫਿਰ ਦਾਦਾ ਜੀ ਤੋਂ ਬਾਅਦ ਫਿਰ ਮੇਰੇ ਡੈਡੀ ਨੇ ਸਾਰੀ ਉਮਰ ਬਾਜ਼ੀਆਂ ਛੱਡੀਆਂ ਜੀ, ਤੀਜੀ ਪੀੜ੍ਹੀ 'ਚ ਮੈਂ ਛੱਡੀਆਂ ਹੁਣ।
ਅੱਛਾ, ਜਾਣੀ ਉਹ ਸਟਰਗਲ ਨਹੀਂ ਕਰਨੀ ਪਈ ਬਈ ਜਿਵੇਂ ਮਾਸਟਰ ਜੀ ਹੋਣੀ ਬੈਠੇ ਆ ਵੀ। ਬਿੱਕਰ ਬਾਈ, ਐਜੂਕੇਸ਼ਨ ਕਿੱਥੇ ਤੱਕ ਲਈ ਆ?
ਮੈਂ ਪਲੱਸ ਟੂ ਤੱਕ ਪੜ੍ਹਿਆ ਜੀ।
ਪੜ੍ਹ ਕੇ ਪਿੰਡ ਸਕੂਲ ਦਾ ਲਾਹਾ ਲੈ ਲਿਆ ਵੀ ਕਰਦੇ ਕੁੰਦੇ ਚਲੇ ਗਏ ਸਕੂਲੇ
ਹਾਂਜੀ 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 ਹਾਂ। ਨਹੀਂ ਪਰ ਗਰੇਵਾਲ ਸਾਹਿਬ, ਗੱਲ ਇੱਕ ਵਾਰ ਜੇ ਉਹ ਜੋ ਵੀ ਮੈਂ ਕੰਮ ਕੀਤਾ ਨਾ, ਮੈਂ ਇਹਨਾਂ ਨੂੰ ਵੀ ਸਿਖਾਉਂਦਾ ਹੁੰਦਾ ਵੀ ਸੌ ਪਰਸੈਂਟ ਹੀ ਕੀਤਾ ਜੀ। ਜਿੰਨਾ ਟਾਈਮ ਪੜ੍ਹੇ ਆ ਪੂਰੇ ਵਧੀਆ ਪੜ੍ਹੇ ਆ। ਪਲੱਸ ਨਹੀਂ, ਬਾਜ਼ੀਆਂ ਵੀ ਛੱਡਦੇ ਸੀ ਉਦੋਂ।
ਉਦੋਂ, ਜਾਣੀ ਇਹ ਲਾਈਨ ਦਾ ਕੋਈ
ਪਤਾ ਕੀ ਸੀ, ਆਪਾਂ ਗਰੀਬ ਘਰੋਂ ਘਰੋਂ ਮਤਲਬ ਇਹ ਨਹੀਂ ਸੀਗੇ, ਪਿੰਡ ਫੈਮਿਲੀ ਤੋਂ ਬਿਲੋਂਗ ਕਰਦੇ ਸੀਗੇ, ਗਰੀਬੀ ਬਹੁਤ ਦੇਖੀ। ਜਦੋਂ ਆਏ ਸੀ ਵੀ ਕੋਈ ਪੜ੍ਹ ਕੇ ਕੁਛ ਬਣਨਾ ਜੀ,
ਜਾਣੀ ਉਹ ਉਹ ਸੀਗਾ।
ਸਟਰਗਲ ਸੀ ਜ਼ਿੰਦਗੀ ਦੀ। ਪਰ ਮੈਂ ਕਹਿੰਦਾ ਵੀ ਪਰਮਾਤਮਾ ਦਾ ਮਿਹਰ ਭਰਿਆ ਹੱਥ ਵਾ ਵੀ ਇੱਕ ਥੱਲੇ ਇੱਕ ਐਡੀ ਕੁ ਫੈਮਿਲੀ 'ਚ ਉੱਠ ਕੇ ਕਿੱਥੇ ਤੱਕ ਆਇਆ, ਪਰਮਾਤਮਾ ਦੀ ਮਿਹਰ ਹੈ ਜੀ ਇਹ।
ਅੱਛਾ ਬਾਈ ਜੀ, ਤੁਸੀਂ ਆਹ ਗੱਲ ਕਰਤੀ, ਬਾਈ ਜੀ ਹੋਣੀ ਵੀ ਬੈਠੇ ਆ, ਅੱਜ ਦੇ ਸਮੇਂ 'ਚ ਘਰੇ ਰੋਟੀ ਖਾਣੀ ਬੰਦੇ ਨੂੰ ਔਖੀ ਪਈ ਆ, ਪਰਿਵਾਰ ਵੀ ਇਕੱਲੇ ਇਕੱਲੇ ਹੀ ਹੋ ਗਏ।
ਬਿਲਕੁਲ ਜੀ, ਹਾਂਜੀ, ਹਾਲਾਤ
ਅੱਗੇ ਤਾਂ ਚਲੋ ਚਾਹੇ ਕੋਈ ਵੀ ਸੱਭਿਆਚਾਰ ਸੀਗੇ ਬੰਦੇ, ਦੋ ਦੋ ਤਿੰਨ ਤਿੰਨ ਹੁੰਦੇ ਸੀ ਘਰ ਦੇ।
ਹਾਂਜੀ ਹਾਂਜੀ
ਜੱਟ ਇਹ ਬਰਾਦਰੀ 'ਚ ਕਬੂਤਰਬਾਜੀ ਦਾ ਘੱਟ ਸੀ, ਲੋਕ ਬੁਰਾ ਮੰਨਦੇ ਸੀ।
ਮੰਨਦੇ ਸੀਗੇ ਜੀ, ਬਿਲਕੁਲ।
ਜਿਹੜੇ ਵੇਲੇ ਤੁਸੀਂ, ਚਲੋ ਤੁਹਾਡੇ ਤਾਂ ਖਾਨਦਾਨੀ ਗੱਲ ਬਜ਼ੁਰਗਾਂ ਦੀ ਹੋ ਗਈ, ਅਗਲਾ ਕਹਿੰਦਾ ਸੀ ਮਾਸਟਰ ਜੀ ਹੋਣੀ ਬੈਠੇ ਆ ਵੀ ਜੇ ਕੋਈ ਮਾੜਾ ਮੋਟਾ ਪੜ੍ਹਨ ਨੂੰ ਢਿੱਲਾ ਮੱਠਾ, ਅਗਲਾ ਕਹਿੰਦਾ ਸੀ ਵੀ ਕਬੂਤਰ ਉਡਾਏਗਾ।
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਇਹ ਗੱਲ ਆ, ਰਿਸ਼ਤੇ ਨਾਤੇ ਦੇ ਵੀ ਛਤਰੀ ਖੜੀ ਤੇ ਅਗਲਾ ਦੇਖ ਦਿੰਦਾ ਸੀ ਵੀ ਮੁੰਡਾ ਦਾ ਕਬੂਤਰ ਉਡਾਉਂਦਾ ਯਾਰ ਕਿਵੇਂ। ਚਲੋ ਉਹ ਸਮਾਂ ਸੀ।
ਆਪਣੇ ਕੋਲੇ ਵੀ ਲੋਕ ਰੋਕਦੇ ਸੀਗੇ ਮਾਂ ਪਿਓ ਬੱਚੇ, ਜੇ ਜੋ ਤੂੰ ਉਹਦੇ ਕਬੂਤਰ ਰੱਖਿਆ, ਉਹ ਕੋਈ ਸਾਰਾ ਦਿਨ ਪੂਸਾਂ ਖੱਚੀ ਤਾਂ ਤੂੰ ਵੀ ਇਹੀ ਕੰਮ ਕਰੇਗਾ। ਉਹ ਮਤਲਬ ਇਹ ਗੱਲ ਇਹ ਗੱਲਾਂ ਫੇਸ ਕੀਤੀਆਂ ਨੇ ਆਪਾਂ ਜੀ।
ਇਹ ਇਹ ਜਾਣੀ ਇਹ ਗੱਲਾਂ ਹੋਈਆਂ ਨੇ ਜਿਹੜੇ ਤੁਹਾਡੇ ਦੋਸਤ ਸੀ ਉਹ ਬਈ ਉਹ ਬਿੱਕਰ ਨਾਲ ਤੁਸੀਂ ਫਿਰੀ ਜਾਂਦੇ, ਉਹਦੇ ਵਾਂਗੂ ਕਬੂਤਰ ਹੀ ਉਡਾਓਗੇ, ਇਹ ਗੱਲ ਤਾਂ ਪੱਕੀ ਆ।
ਹਾਂ, ਉਹਨਾਂ ਨੂੰ ਉਹਦੇ ਪਰਿਵਾਰਾਂ ਦੇ ਰੋਕਦੇ ਸੀ। ਬਿਲਕੁਲ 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 ਜੀ। ਫਿਰ ਮਨ 'ਚ ਫਿਰ ਧਾਰਿਆ ਜਿਹੜੀ ਹੁਣ ਵਿਚਾਰਧਾਰਾ ਲੋਕਾਂ ਨੇ ਫਿਰ ਉਲਟ ਕਰਤੀ।
ਹਾਂ,
ਹੁਣ ਉਹੀ ਮਾਂ ਪਿਓ ਕਦੇ ਨਹੀਂ ਰੋਕਦੇ ਮੇਰੇ ਕੋਲ ਆਉਣ ਨਾਲੋਂ, ਦੇਖ ਲਓ ਗੱਲ ਕਿੱਥੋਂ ਕਿੱਥੇ ਲਿਆਂਦੀ ਆਪਾਂ ਨੇ।
ਨਹੀਂ ਚਲੋ ਉਹ ਗੱਲ, ਉਹ ਆਹੀ ਗੱਲ ਆਪਾਂ ਹੁਣ ਕਰਨੀ ਆ ਬਿੱਕਰ ਬਾਈ, ਜਿਹੜੀ ਗੱਲ ਤੁਸੀਂ ਕਰਤੀ। ਅੱਜ ਜਿਹੜਾ ਨਵਾਂ ਯੂਥ ਆ ਉਹ ਬਹੁਤਿਆਂ ਦੀ ਸੋਚ ਹੋ ਗਈ ਵੀ ਬਿੱਕਰ ਬਾਈ ਦੋ ਲੱਖ ਜਿੱਤ ਲਿਆ ਆ, ਪੰਜ ਲੱਖ ਜਿੱਤ ਲਿਆ ਆ, ਵੀ ਉਹ ਸੌਖਾ ਤਰੀਕਾ ਲੱਭ ਲਿਆ, ਪਰ ਇਹ ਹਰੇਕ ਦੇ ਕਰਮਾਂ 'ਚ ਤਾਂ ਆਉਣਾ ਨਹੀਂ। ਮਹਿੰਗਾਈ ਦਾ ਸਮਾਂ ਵਾ, ਹੈਨਾ।
ਬਿਲਕੁਲ ਜੀ, ਹਾਂਜੀ
ਅੱਜ ਸ਼ਾਇਦ ਜਿਹੜੇ ਰੋਕਦੇ ਨਹੀਂ ਉਹ ਬਹੁਤਿਆਂ ਦਾ ਕਾਰਨ ਇਹ ਆ, ਉਹ ਘਰੇ ਕਰਿਆ ਬਿੱਕਰ ਨੇ ਅੱਜ ਟਰੈਕਟਰ ਜਿੱਤ ਲਿਆਂਦਾ, ਅੱਜ ਜੀਪ ਜਿੱਤ ਲਿਆਂਦੀ, ਕਿਉਂਕਿ ਉਹ ਆਪਾਂ ਗੱਲਾਂ ਉਹੀ ਕਰਨੀਆਂ ਨੇ।
ਹਾਂਜੀ ਹਾਂਜੀ।
ਨਵਾਂ ਯੂਥ, ਤੁਹਾਡੇ ਕੋਲੇ ਵੀ ਮੁੰਡੇ ਬੈਠੇ ਆ, ਤੁਸੀਂ ਸਹੀ ਦੇਖੋ, ਪ੍ਰਮਾਤਮਾ ਜੇ ਆਪਾਂ ਕਿਸੇ ਲਈ ਮਾੜਾ ਸੋਚਾਂਗੇ ਤਾਂ ਖੁਦ ਪਹਿਲਾਂ ਆਪਾਂ ਮਾੜੇ 'ਚ ਡਿੱਗਾਂਗੇ।
ਬਿਲਕੁਲ ਜੀ।
ਹੁਣ ਆਪਾਂ ਉਹ ਗੱਲ ਕਰਦੇ ਹਾਂ ਬਾਈ ਜੀ ਵੀ ਤੁਸੀਂ ਤੁਹਾਡੇ ਕੋਲੇ ਉਹ ਰੋਕਦੇ ਸੀਗੇ, ਅੱਜ ਸਿਰਫ ਹੋਰ ਤਾਂ ਬਿੱਕਰ ਬਦਲਿਆ ਨਹੀਂ, ਬਿੱਕਰ ਤਾਂ ਬਦਲਿਆ ਵੀ ਬਿੱਕਰ ਦੇ ਆ ਘਰੇ ਕੱਪ, ਟਰੋਫੀਆਂ, ਟਰੈਕਟਰ ਖੜੇ ਆ ਜਿੱਤੇ ਹੋਏ, ਉਹਦੇ ਕਰਕੇ ਬਈ ਉਹ ਘਰੇ ਜਾ ਕੇ ਜਾ ਕੇ ਬਿੱਕਰ ਬਈ ਮੰਮੀ ਅੱਜ ਤਾਂ ਬਿੱਕਰ ਨੇ ਟਰੈਕਟਰ ਜਿੱਤ ਲਿਆਂਦਾ।
ਨਹੀਂ ਨਹੀਂ ਜੀ, ਹਾਂਜੀ।
ਤੁਸੀਂ ਕੀ ਮੰਨਦੇ ਹੋ ਵੀ ਇਹ ਸੋਚ ਕਿਵੇਂ ਆ ਇਹ?
ਨਹੀਂ ਜੀ, ਕੋਈ ਵੀ ਚੀਜ਼ ਆ ਨਾ, ਆਪਾਂ ਨੂੰ ਉਹਦੀ ਕੀਮਤ ਅਦਾ ਕਰਨੀ ਪੈਂਦੀ ਹੈ ਜੀ। ਜੇ ਟਰੈਕਟਰ ਜਿੱਤੇ ਜਾਂ ਇੱਥੇ ਤੱਕ ਇਹ ਮੈਂ ਮਿਹਨਤ ਬਹੁਤ ਕੀਤੀ ਜੀ।
ਨਹੀਂ, ਆਪਾਂ ਤੁਹਾਡੀ ਗੱਲ ਵਿਚਾਲੇ।
ਇੱਕ ਮਿੰਟ, ਮੈਂ ਤੁਹਾਡੀ ਗੱਲ ਪੂਰੀ ਤਰ੍ਹਾਂ ਡਿਟੇਲ ਦੱਸਦਾ।
ਹਾਂ ਹਾਂਜੀ ਹਾਂਜੀ
ਇੱਕ ਦੇਖ ਲੈਣਾ ਤੇ ਸੋਚ ਲੈਣਾ ਹੀ ਸਾਰਾ ਗੇਮ ਨਹੀਂ ਹੋ ਜਾਂਦੀ ਜੀ, ਇਹਦੇ ਲਈ ਸਟਰਗਲ ਵੀ ਬਹੁਤ ਕਰਨੀ ਪੈਂਦੀ ਹੈ। ਹੁਣ ਜਿਹੜੇ ਨਵੇਂ ਮੁੰਡੇ ਆ ਬਹੁਤ ਰੱਖਦੇ ਨੇ, ਆਪਾਂ ਸਤਿਕਾਰਯੋਗ ਆਪਣੇ ਲਈ ਸਾਰੇ ਜਿਹੜੇ ਵੀ ਕਬੂਤਰ ਰੱਖਦੇ, ਆਪਾਂ ਨਹੀਂ ਕਿਸੇ ਨੂੰ ਮਾੜਾ ਕਹਿੰਦੇ, ਪਰ ਜਿਹੜੀ ਇੱਕ ਆਹ ਸੋਚ ਬਣਾ ਲੈਣੀ ਵੀ ਚਲੋ ਮੈਂ ਬਿੱਕਰ ਨਾਲ ਚਲਿਆ ਗਿਆ, ਜਾਂ ਮੈਂ ਉਸਤਾਦੀ ਸ਼ਾਗਿਰਦੀ ਕਰ ਲਈ, ਜਾਂ ਮੈਂ ਇੱਕ ਦਿਨ 'ਚ ਮੈਂ ਪਤਾ ਨਹੀਂ ਮੈਂ ਕੀ ਕਰ ਦੂੰਗਾ, ਜਾਂ ਮੈਂ ਹੀ ਕੁਛ ਇਹੋ ਜਿਹਾ ਦੇ ਦੂੰਗਾ ਵੀ ਕੱਲ੍ਹ ਨੂੰ ਉਹ ਵੀ ਟਰੈਕਟਰ ਦੇ ਲਾਈਨਾਂ ਲਾ ਦੇਣਗੇ।
ਹੂੰ ਹੂੰ
ਜਿਹੜੀ ਇਹ ਸੋਚ ਵਾ ਨਾ, ਇਹ ਸੋਚ ਨਾਲ ਲੋਕ ਪਹਿਲਾਂ ਤਾਂ ਜੁੜਦੇ ਆ ਕਬੂਤਰਬਾਜ਼ੀ ਜਾ ਕੇ ਵੀ ਆਹ ਦੇਖ ਕੇ ਦੇਖੀ, ਬਿਲਕੁਲ ਬਿਲਕੁਲ ਦੇਖਦੇ ਜੀ।
ਗੱਲ ਹੈਗੀ ਨਾ ਇਹ। ਹਾਂਜੀ।
ਪਰ ਜਦੋਂ ਫਿਰ ਵਿੱਚ ਕਹਿੰਦੇ ਨੇ ਰਾਹ ਪੈ ਜਾਣੀ ਹੈ ਜਾਂ ਬਾਹ ਪੈ ਜਾਣੀ ਹੈ, ਫਿਰ ਜਦੋਂ ਵਿੱਚ ਨਿਬੜਦੇ ਆ ਨਾ ਆ ਕੇ, ਮਿਹਨਤ ਬਹੁਤ ਆ ਜਿਹਦੇ ਵਿੱਚ। ਜਿਉਂ ਆਪਾਂ ਜੋੜੇ ਲਾ ਦਿੰਦੇ ਆ, ਸਿਆਲੋ ਸਿਆਲ ਖੁਰਾਕਾਂ।
ਨਹੀਂ, ਆਪਾਂ ਗੱਲ ਤੁਹਾਡੀ ਚਲੋ ਫੇਰ ਮੈਨੂੰ ਉਹ ਗੱਲ ਆ, ਮੈਂ ਤੁਸੀਂ ਗੱਲ ਉਹ ਸਮਝਦੇ ਹੋ ਬਾਈ ਜੀ, ਪੜ੍ਹੇ ਲਿਖੇ ਹੋ ਤੁਸੀਂ। ਜਿੱਥੇ ਵੀ ਹੁਣ ਇਹ ਗੱਲ ਆ ਜਿਹੜੀ ਤੁਸੀਂ ਗੱਲ ਕਹੀ, ਆਪਾਂ ਗੱਲਾਂ ਹਜੇ ਤਾਂ ਸ਼ੁਰੂ ਕਰਨੀਆਂ, ਕਿਉਂਕਿ ਇਹਦਾ ਜਿਹੜਾ ਯੂਥ ਦੇਖਦਾ ਉਹਦੇ ਲਈ ਆ ਹਜੇ ਆਈਡਲ।
ਹਾਂਜੀ ਹਾਂਜੀ ਹਾਂਜੀ
ਤੁਸੀਂ ਉਹ ਗੱਲ ਆਪਾਂ ਕਰ ਲਈ, ਪਰ ਬਹੁਤਿਆਂ ਦਾ ਤਾਂ ਉਹ ਮੰਨ ਲਓ ਵੀ ਇਹ ਜਦੇ ਮਿੱਠੇ ਵਾਲੀ ਚਾਹ ਨਹੀਂ ਵੀ ਜਦੇ ਹੀ ਆਪਾਂ ਪੀ ਲੈਣੀ ਆ। ਉਹ ਬੰਦੇ ਆਉਣ ਵੀ ਜਿਹਨੇ ਦਸ ਬਾਰਾਂ ਸਾਲ ਇਹਦੇ 'ਚ ਸੰਘਰਸ਼ ਕਰਕੇ ਤਾਂ ਗੱਲ ਬਣੂਗੀ।
ਬਿਲਕੁਲ ਜੀ, ਬਣੀ ਆ ਜੀ। ਆਪਣਾ ਮੁੰਡਾ ਹੈਪੀ ਹਿੱਸੋਵਾਲ ਆਪਣਾ ਸ਼ਾਗਿਰਦ ਵਾ, ਡਾਕਟਰ ਰਾਜ ਉਪਲੀ ਤੋਂ, ਆਪਣੇ ਦੁਆਬੇ 'ਚ ਸੁੱਖਾ ਵੈਰਾਮ ਆ, ਉਧਰ ਮਾਝੇ 'ਚ ਆਪਣੇ ਗੁਰਵੇਲ ਕਲਸੀਆਂ ਵਾਲਾ।
ਅੱਛਾ,
ਜਿਹੜੇ ਬੰਦਿਆਂ ਨੇ ਨਾ ਮਿਹਨਤ ਕੀਤੀ, ਮੇਰੇ ਨਾਲ ਜੁੜੇ, ਪੰਜ ਪੰਜ ਸੱਤ ਸਾਲ ਨਾਲ ਆਪਣੇ ਹੰਢਾਏ, ਅੱਜ ਬ੍ਰਾਂਡ ਨੇ ਉਹ ਵੀ, ਉਹ ਵੀ ਟਰੈਕਟਰ ਜਿੱਤੇ ਨੇ, ਉਹ ਵੀ ਮੋਟਰਸਾਈਕਲ ਜਿੱਤੇ ਨੇ, ਉਹਨਾਂ ਦਾ ਵੀ ਇੱਕ ਨਾਮ ਆ।
ਹਾਂ, ਜਾਣੀ ਉਹ ਬ੍ਰਾਂਡ ਨੇ। ਪਰ ਜੇ ਕੋਈ ਮਾਤੜ ਆ ਕੇ ਕਹੇ ਬਈ ਉਹਦੇ ਰੋਟੀ ਮਸਾਂ ਪੱਕਦੀ ਆ, ਬਿੱਕਰ ਬਾਈ ਦਾ ਟਰੈਕਟਰ ਦੇਖ ਕੇ ਆ ਜਾਵੇ, ਪਰ ਉਹ ਤਾਂ ਜਿਹੜਾ ਮਾੜਾ ਮੋਟਾ ਕਰਦਾ, ਪਹਿਲਾਂ ਮਿਹਨਤ ਵੀ ਜ਼ਰੂਰੀ ਆ ਨਾ, ਕੰਮ ਜ਼ਰੂਰੀ ਆ, ਬੰਦਾ ਰੋਟੀ ਖਾਂਦਾ ਤਾਂ ਹੋਵੇ, ਜਾਂ ਰੋਟੀ ਖਾਂਦਾ ਬਈ ਹਾਂ ਉਹਦੇ ਘਰੇ ਰੋਟੀ ਪੱਕਦੀ ਆ, ਕਿਉਂ ਬਾਈ ਜੀ?
ਮਿਹਨਤ ਜ਼ਰੂਰੀ ਹੈ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਹਾਂਜੀ ਹਾਂਜੀ।
ਨਹੀਂ ਤਾਂ ਆਪ ਵੀ ਜਾਊ ਤਾਂ ਘਰੇ ਵੀ ਵਿਚਾਰੇ ਉਹ ਤਾਂ ਫਿਰ ਗਾਲਾਂ ਹੀ ਕੱਢਣਗੇ ਬਈ ਬੰਦਾ।
ਬਿਲਕੁਲ ਜੀ।
ਅੱਛਾ, ਹੁਣ ਆਪਾਂ ਗੱਲ ਹੁਣ ਸ਼ੁਰੂ ਕਰੀਏ ਜੀ। ਤੁਹਾਡੇ ਖਾਨਦਾਨ 'ਚ ਦਾਦੇ ਪੜਦਾਦਿਆਂ ਨੂੰ ਸ਼ੌਂਕ ਸੀ ਇਹ ਬਾਜੀਆਂ ਦਾ ਬਾਈ ਜੀ, ਮੈਂ ਤੁਸੀਂ ਸੁਣੀ ਹੋਣੀ ਆ ਰੂਪੇ ਜਗਰੂਪ ਗਰੇਵਾਲ ਹੋਣੀ ਵੀ ਪਹਿਲੀ ਬਾਜੀ ਤੁਸੀਂ ਛੋਟੀ ਉਮਰ 'ਚ ਬਈ ਬਾਈ ਬਿੱਕਰ ਨੇ ਜੋ ਅੱਜ ਬੱਝੀਆਂ ਬਾਜੀਆਂ ਚੱਲਦੀਆਂ ਨੇ, ਪਹਿਲਾਂ ਤਾਂ ਉਦੋਂ ਪਹਿਲੇ ਦਾ ਸਿਲਸਿਲਾ ਦੱਸੋ ਵੀ ਕਿਵੇਂ ਇਹੋ ਦਿਮਾਗ 'ਚ ਆਈ ਗੱਲ, ਪਹਿਲਾਂ ਕਿਵੇਂ ਬਾਜੀਆਂ ਹੁੰਦੀਆਂ ਸੀਗੀਆਂ?
ਹਾਂਜੀ, ਹਾਂ ਹਾਂ ਦੋ, ਹਾਂਜੀ। ਪਹਿਲੀਆਂ ਬਾਜ਼ੀਆਂ ਦਾ ਹਿਸਾਬ ਹੋਰ ਸੀਗਾ ਜੀ।
ਹਾਂਜੀ,
ਪਹਿਲਾਂ ਤਾਂ ਬਾਜ਼ੀਆਂ 'ਚ ਨਾ ਪੰਜ ਪੰਜ ਸੱਤ ਸੱਤ ਖਿਡਾਰੀ ਹੁੰਦੇ ਸੀਗੇ ਨੇੜੇ ਨੇੜੇ ਪਿੰਡਾਂ ਦੇ ਕਹਿ।
ਬਾਪੂ ਹੋਣੀਆਂ ਨੇ ਛੱਡੀਆਂ, ਉਹ ਦੱਸੋ ਪਹਿਲਾਂ ਤਾਂ ਬਿਸ਼ਨ ਜੀ।
ਹਾਂਜੀ, ਬਾਪੂ ਨਹੀਂ ਛੱਡਦੇ ਜਦੋਂ, ਉਹੀ ਤੁਹਾਨੂੰ ਉਹੀ ਦੱਸਦਾ ਨਾ, ਬਾਪੂ ਨਾਲ ਤਾਂ ਸਵੇਰੇ ਕਬੂਤਰ ਛੱਡ ਕੇ ਘਰੇ ਆ ਜਾਣਾ, ਕੰਮ ਕਰਨਾ, ਖੇਤੀ ਕਰਦੇ ਸੀਗੇ, ਨਰਮੇ ਕਪਾਹ ਚੁਗਣੇ ਉਦੋਂ, ਤੇ ਅਸੀਂ ਸਕੂਲੋਂ ਛੁੱਟੀ ਆਉਣਾ, ਬਾਪੂ ਨੇ ਭੇਜ ਦੇਣਾ ਸਾਈਕਲ ਦੇ ਕੇ।
ਹਾਂਜੀ ਹਾਂਜੀ
ਉਹ ਸਾਈਕਲ ਹੀ ਹੁੰਦੇ ਸੀ ਉਦੋਂ, ਤੁਹਾਡੇ ਸਾਧਨ ਨਹੀਂ ਸੀ ਵੀ ਜਾਓ ਉੱਥੇ ਕਬੂਤਰ ਫਿਰਦੇ ਚੇਤਾਰ ਹੋ ਜਾਣੇ, ਸ਼ਾਮ ਨੂੰ ਪੈਸੇ ਲੈ ਕੇ ਆ ਜਾਣਾ, ਦੂਏ ਦਿਨ ਜਾ ਕੇ ਕਬੂਤਰ ਫੜ ਲੈਣਾ।
ਹਾਂਜੀ।
ਇਮਾਨਦਾਰੀ ਬੜੀ ਸੀ ਉਦੋਂ।
ਅੱਛਾ,
ਹੁਣ ਤਾਂ ਕਬੂਤਰ ਘੰਟਾ ਭਰ ਮਿਲਦੇ ਨਹੀਂ ਆ ਜੀ।
ਫਿਰ ਉਦੋਂ ਬਾਅਦ ਜਦੋਂ ਹੌਲੀ ਹੌਲੀ ਮੈਂ ਸੁਰਤ ਸਿਰ ਹੋਇਆ ਤੇ ਫਿਰ ਬਾਪੂ ਨੇ ਮੈਨੂੰ ਪਹਿਲੀ ਵਾਰੀ ਅਸੀਂ ਕੈਲੇ ਪਿੰਡ ਛੱਡੀ ਸੀ, ਆਪਣੇ ਨਾਲ ਪਿੰਡ ਇੱਥੇ।
ਅੱਛਾ ਜੀ।
ਸਾਈਕਲ ਤੇ ਗਿਆ ਸੀਗਾ ਜੀ ਮੈਂ ਕੈਲੇ ਤੋਂ ਬਾਜੀ ਛੱਡਣਾ, ਤੇ ਪਹਿਲੀ ਬਾਜੀ ਛੱਡੀ ਬਾਪੂ ਪਹਿਲੇ ਛੱਡ ਸੰਨ ਦਾ ਯਾਦ ਜੀ, ਬਹੁਤ ਨਿੱਕਾ ਸੀਗਾ ਜੀ।
ਅੱਛਾ, ਕਿਹੜੇ ਸੰਨ 'ਚ? ਫਿਰ ਵੀ ਅੰਦਾਜ਼ਾ ਮਾੜਾ ਮੋਟਾ।
ਹੋ ਜੀ ਅੱਜ ਤੋਂ ਪੈਂਤੀ ਚਾਲੀ ਸਾਲ ਪਹਿਲਾਂ ਦੀ ਗੱਲ ਹੋ, ਪੰਜਾਹ ਪੰਜਾਹ ਸਾਲ ਦੇ ਕਰੀਬ ਉਮਰ ਹੋਣ ਵਾਲੀ ਹੈ ਮੇਰੀ, ਦਸ ਬਾਰਾਂ ਸਾਲ ਦਾ।
ਪੈਂਤੀ ਸਾਲ। ਤੁਹਾਡੀ ਪੰਜਾਹ ਸਾਲ?
ਹਾਂਜੀ।
ਬਿੱਕਰ ਬਾਈ, ਕਈਆਂ ਨੇ ਕਹਿਣਾ ਵੀ ਬਿੱਕਰ ਬਾਈ। ਅੱਛਾ, ਤੁਸੀਂ ਵੀ ਫਿਰ ਮੈਨੂੰ ਲੱਗਦਾ ਵੀ ਬਦਾਮ ਕਬੂਤਰਾਂ ਦੇ ਨਾਲ ਨਾਲ ਆਪ ਵੀ ਨਲਕੀ ਮਾਰਦੇ ਹੋਵੋਗੇ। ਮੈਂ ਉਮਰ ਦਾ ਬਾਈ ਬਿੱਕਰ ਬਾਈ ਲੱਗਦੀ ਨਹੀਂ,
ਨਹੀਂ ਨਹੀਂ, ਫਿਰ ਜਦੋਂ ਜਦੋਂ ਆਪਾਂ ਨਹੀਂ ਜਦੋਂ ਫਿਰ ਆਪਾਂ ਕੰਮ ਮਿਹਨਤ ਕਰਦੇ ਫਿਰ ਸਰੀਰ ਦਾ ਬੰਦਾ ਕੰਟਰੋਲ ਰੱਖਦਾ ਜੀ।
ਪੌੜੀਆਂ ਚੜ੍ਹਦੇ ਹੀ ਬੰਦਾ।
ਆਹ ਦੇਖ ਲਓ, ਨੈਣਾ ਦੇਵੀ ਦੀ ਚੜ੍ਹਾਈ ਬਣ ਜਾਂਦੀ ਹੈ ਚਵਾਰੇ ਤੇ, ਉੱਤਰ ਗਏ ਚੜ੍ਹ ਗਏ, ਉੱਤਰ ਗਏ ਚੜ੍ਹ ਗਏ।
ਇਹ ਗੱਲ ਤਾਂ ਕੀ ਆ, ਨਹੀਂ ਨੈਣਾ ਦੇਵੀ ਦੀ ਚੜਾਈ ਹੋਈ ਆ, ਸਹੀ ਗੱਲ ਆ।
ਹਾਂਜੀ, ਪਰ ਬਾਕੀ ਖੇਤੀ ਕਰਨੀ ਨਾਲ ਜ਼ੋਰ ਦਾ ਕੰਮ, ਪਸ਼ੂ ਮੱਝਾਂ ਰੱਖੀਆਂ ਬਾਰਾਂ ਤੇਰਾਂ ਆਪਣੀਆਂ।
ਅੱਛਾ
ਚਲੋ ਹੁਣ ਤਾਂ ਹਰਮਨ ਹੱਥ ਵਟਾਉਣ ਲੱਗ ਗਿਆ ਨਾਲ, ਤੇ ਮਿਹਨਤ ਪੂਰੀ ਕਰੀ ਜੀ, ਕੰਮ ਕਰੇ ਠੋਕ ਕੇ।
ਅੱਛਾ ਅੱਛਾ, ਕੈਲੇ ਛੱਡੀ ਪਹਿਲੀ ਬਾਜੀ।
ਹਾਂ, ਤੇ ਕਹਿ ਜਿੱਤੀ ਜੀ।
ਹਾਂਜੀ।
ਫਿਰ ਮਨ ਨੂੰ ਐਂ ਹੋਇਆ ਵੀ ਇਹ ਤਾਂ ਕੰਮ ਦਾ ਪੈਸੇ ਬੜੇ ਬਣਦੇ ਆ। ਦਸ ਦਸ ਵੀਹ ਵੀਹ ਰੁਪਏ ਐਂਟਰੀ ਹੁੰਦੀ ਸੀ ਜਦੋਂ, ਛੋਟੀ ਐਂਟਰੀ ਹੁੰਦੀ ਸੀ, ਤੇ ਸੌ ਰੁਪਏ ਤਾਂ ਉਦੋਂ ਐਂ ਹੋ ਜਾਂਦਾ ਸੀਗਾ ਵੀ ਪਤਾ ਨਹੀਂ ਕਿੰਨਾ ਕੁ ਹੋ ਗਿਆ ਸੌ।
ਅੱਛਾ ਅੱਛਾ,
ਜੇ ਮੈਂ ਦਸ ਦਸ ਰੁਪਈਏ ਨੂੰ ਮਤਲਬ ਡੀਜ਼ਲ ਦੀ can ਭਰਾ ਕੇ ਲਿਆਉਂਦਾ ਰਿਹਾ ਜੀ, ਉਦੋਂ ਸਸਤਾ ਸੀਗਾ।
ਡੀਜ਼ਲ ਦੇ ਉਦੋਂ ਚਲੋ ਉਦੋਂ ਹੈ।
ਤੇ ਜਦੋਂ ਸੌ ਜਿੱਤ ਲੈਂਦੇ ਸੀ ਫਿਰ ਆਪਾਂ ਦੇ ਲੋਕ ਕਿੰਨਾ ਲੱਗਦਾ ਸੀ ਵੀ ਬਹੁਤ ਰੁਪਈਏ ਜਿੱਤ ਲਏ। ਫਿਰ ਜਦੋਂ ਹੌਲੀ ਹੌਲੀ ਗੇਮ 'ਚ ਵਧੇ, ਬਾਈ ਉਹਨਾਂ ਦਾ ਮੇਲ ਹੋਇਆ ਹੋਰਾਂ ਨਾਲ।
ਨਹੀਂ ਚਲੋ ਇਹ ਕੈਲੇਬਾਜੀ ਛੱਡੀ, ਬਾਜੀ ਤਾਂ ਤੁਸੀਂ ਜਿੱਤ ਗਏ, ਫਿਰ ਤੁਹਾਨੂੰ ਮੇਲ ਮਿਲਾਪ ਦੀ ਤਾਂ ਕੋਈ ਲੋੜ ਨਹੀਂ ਰਹੀ।
ਹਾਂਜੀ। ਨਹੀਂ, ਪਤਾ ਕੀ ਹੈ ਜੀ, ਜਿਵੇਂ ਜਿਵੇਂ ਆਪਾਂ ਇਹ 'ਚ ਜਾਂਦੇ ਹਾਂ ਨਾ, ਗਹਿਰਾਈ ਆ ਸਮੁੰਦਰ ਵਾਂਗੂ ਵੱਧਦੀ ਜਾਂਦੀ ਹੈ ਜੀ।
ਹਾਂ, ਗਹਿਰਾਈ ਹੈ ਇਹਦੇ 'ਚ।
ਬਹੁਤ ਵਾ ਇਹਦੇ 'ਚ। ਅੱਜ ਵੀ ਜੇ ਮੈਂ ਕਹਾਂ ਮੈਂ ਸੰਪੂਰਨ ਖਿਡਾਰੀ ਹਾਂ, ਮੈਂ ਹਾਲੇ ਵੀ ਆਪਣੇ ਆਪ ਨੂੰ ਖਿਡਾਰੀਆਂ 'ਚ ਨਹੀਂ ਮੰਨਦਾ ਜੀ, ਕਿਉਂਕਿ ਹਰ ਰੋਜ਼ ਸਿੱਖਣ ਨੂੰ ਮਿਲਦਾ ਕੁਛ, ਹਰ ਰੋਜ਼।
ਅੱਛਾ,
ਇੱਥੇ ਤਾਂ ਲੋਕ ਹੁੰਦੇ ਆ ਉਸਤਾਦੀ ਸ਼ਾਗਿਰਦੀ ਕਰੀ, ਮਾੜੀ ਜਿਹੀ ਖੇਡ ਪੁੱਛੀ, ਚਾਰ ਕਬੂਤਰ ਲਏ, ਦੱਬ ਲਏ, ਉਸਤਾਦ ਕਿਤੇ ਉਹ ਕਿਤੇ। ਆਪਣੇ ਜਿਹੜੀ ਥਿਊਰੀ ਆ, ਜੇ ਆਪਾਂ ਆਪਣੇ ਉਸਤਾਦ ਦੀ ਕਦਰ ਨਹੀਂ ਕਰਦੇ ਫਿਰ ਆਪਣੀ ਵੀ ਲੋਕਾਂ ਨੇ ਕਰਨੀ ਜੀ।
ਇਹ ਤਾਂ ਗੱਲ ਪੱਕੀ ਆ।
ਠੀਕ ਹੈ ਜੀ,
ਜੇ ਕਹਿੰਦੇ ਆਪਾਂ ਮਾਂ ਪਿਓ ਦੀ ਆਪਦੀ ਸੇਵਾ ਨਹੀਂ ਕਰਦੀ ਤਾਂ ਆਪਣੇ ਬੱਚੇ ਵੀ ਫਿਰ ਹਰਮਨ ਨਹੀਂ ਕੀ ਕਰਨਗੇ, ਉਹ ਤਾਂ ਦੇਖਣਗੇ।
ਬਿਲਕੁਲ। ਨਹੀਂ ਨਹੀਂ, ਉਹ ਦੇ ਦੇਖਣਗੇ, ਹਾਂ ਉਹੀ ਜੋ ਜੋ ਬੀਜਣਾ ਆਪਾਂ ਉਹੀ ਵੱਢਣਾ।
ਅੱਛਾ, ਤੁਸੀਂ ਬਾਈ ਜੀ ਕੈਲੇਬਾਜੀ ਛੱਡੀ, ਉਦੋਂ ਉਹ ਕਬੂਤਰ ਉਦੋਂ ਕਿਹੜੇ ਖਿਡਾਰੀ ਸੀਗੇ ਤੁਹਾਡੇ?
ਹਾਂਜੀ।
ਚਲੋ ਇੱਥੇ ਗੱਲ ਕਰਦੇ ਹਾਂ ਆਪਾਂ।
ਸਾਡੇ ਜੀ ਨੇੜੇ ਨੇੜੇ ਦੇ ਖਿਡਾਰੀ ਹੁੰਦੇ ਸੀ। ਸਾਡੇ ਇੱਕ ਅਰਜਨ ਹੁੰਦਾ ਸੀ ਬਜ਼ੁਰਗ ਲਤਾਲੇ ਦਾ, ਜਿਹੜਾ ਉਸਤਾਦ ਸੀਗਾ ਫੌਜੀ ਧਮੋਟ ਵਾਲੇ ਦਾ।
ਅੱਛਾ ਜੀ, ਫੌਜੀ ਢਮੋਟ ਵਾਲੇ ਦਾ ਉਸਤਾਦ ਸੀ ਅਰਜਨ।
ਔਰ ਹਾਂ, ਹਾਂਜੀ ਹਾਂਜੀ।
ਅੱਛਾ ਜੀ।
ਹੋਰ ਵੀ ਸਾਡੇ ਨਾਲ ਇੱਥੇ ਮਾਲ ਸਿੰਘ ਸੀ ਸਾਡੇ ਇੱਥੋਂ, ਮੇਰੇ ਤਾਂ ਬੋਰ ਕਰਦੇ ਸੀਗੇ।
ਅੱਛਾ
ਤੇ ਬਾਕੀ ਬਾਪੂ ਦੇ ਜਿਹੜੇ ਨਾਲ ਨਾਲ ਪੁਰਾਣੇ ਸੀਗੇ, ਲਾ- ਇੱਕ ਸੀ ਓ ਸੀ ਲਤਾਲੇ ਦਾ, ਕਾਲਖ ਦੇ ਹੁੰਦੇ ਸੀਗੇ, ਮਾਜਰੀ ਦੇ ਹੁੰਦੇ ਸੀ, ਰਾਜ ਕਰਦਾ ਸੀ ਮੇਰਾ ਮਾਸਟਰ ਹੁੰਦਾ ਸੀ ਸੋਹਣ ਸਿੰਘ, ਇੱਕ ਬਹੁਤ ਪੁਰਾਣਾ ਵਧੀਆ ਖਿਡਾਰੀ ਰਿਹਾ, ਰਿਟਾਇਰ ਹੋ ਗਏ।
ਅੱਛਾ ਜੀ, ਮਾਸੜ।
ਹਾਂਜੀ, ਮਤਲਬ ਮੈਨੂੰ ਤਾਂ ਸਾਰੇ ਪਾਸੇ ਸਹਿਯੋਗ ਰਿਹਾ ਜੀ।
ਅੱਛਾ, ਤੇ
ਹਾਂਜੀ, ਉਹਨਾਂ ਤੋਂ ਹੌਲੀ ਹੌਲੀ ਉਹਨਾਂ ਨਾਲ ਜਾਣਾ, ਬੱਚਿਆਂ ਨੂੰ ਉਹਨਾਂ ਨੇ ਪਿਆਰ ਕਰਨਾ ਹੌਲੀ ਹੌਲੀ।
ਤੁਸੀਂ ਤਾਂ ਬੱਚੇ ਹੀ ਸੀ।
ਬਿਲਕੁਲ ਛੋਟਾ ਜਿਹਾ। ਹਾਂਜੀ।
ਇਹ ਫਿਰ ਕਬੂਤਰ ਖਾਨਦਾਨੀ ਹੋਈ ਹੈ ਕਿ ਉਦੋਂ ਫਿਰ ਬਾਜੀ ਤੇ ਜਦੋਂ ਛੱਡਿਆ ਜਿਹੜੇ ਘਰ ਦੇ ਕਬੂਤਰ?
ਜਿਹੜੇ ਕਬੂਤਰ ਸੀਗੇ ਨਾ ਸਾਡੇ, ਸਾਨੂੰ ਵਿਰਾਸਤ ਮਿਲੇ, ਉਹ ਸਾਖੇ ਕਬੂਤਰ ਸੀਗੇ ਜੀ।
ਅੱਛਾ
ਬਾਪੂ ਲੈ ਕੇ ਆਇਆ ਸੀਗਾ ਹੰਸਾਂ ਤੋਂ, ਪਤਾ ਨਹੀਂ ਕਿੱਥੋਂ, ਉਹ ਨਹੀਂ ਪਤਾ ਜੀ। ਕਬੂਤਰ ਬਹੁਤ ਚੰਗੇ ਸੀ ਉਹ।
ਅੱਛਾ, ਉਹਨਾਂ ਦੀ ਕੋਈ ਬਰੀਡ ਹੈ ਅੱਜ ਤੱਕ?
ਬਿਲਕੁਲ ਆ ਜੀ, ਉਹ ਉਹਨਾਂ ਕਰਕੇ ਹੀ ਹੁਣ ਆਪਣੇ ਕਬੂਤਰ ਜਾਂਦੇ ਨੇ ਜੀ ਰਿਕਾਰਡ ਬਾਅਦ। ਐਤਕੀ ਜਾਂ ਹੁਣ ਮੌਸਮ ਖਰਾਬ ਹੋ ਗਿਆ ਜਾਂ ਗੱਲਬਾਤ ਹੋ ਗਈ, ਚਲੇ ਗਏ ਤਾਂ ਵੱਖਰੀ ਗੱਲ ਆ। ਜਾਂ
ਅੱਛਾ, ਕਿਹੜੇ ਆ ਉਹ ਸ਼ਾਹ ਅੱਖੇ ਕਬੂਤਰ? ਉਹਨਾਂ ਨਾਲ ਵੀ ਆਪਾਂ ਹੈਗੇ ਇੱਥੇ
ਉੱਪਰ ਹੈਗੇ ਜੀ ਖੁੱਡਾ ਉਹ ਬੰਦਾ ਬਣਾ
ਛੋਟੇ ਵੀਰ ਲਿਆ ਤਾਂ ਇੱਕ ਦੋ ਫੜ ਕੇ, ਕਿਉਂਕਿ ਜਿਹੜੀ ਵਿਰਾਸਤ ਸੱਠ ਸੱਤਰ ਸਾਲ ਦੀ ਚੱਲੀ ਆਉਂਦੀ ਆ।
ਜਾਂ ਲੈ ਕੇ ਸਾਹ ਕੇ ਉਧਰ।
ਉਹ ਆਪਾਂ ਉਹ ਵੀ ਲੋਕਾਂ ਨੂੰ ਦਰਸ਼ਨ ਕਰਾਉਣੇ। ਅੱਛਾ, ਉਹ ਬਾਪੂ ਹੁਣੀ ਕਿੱਥੋਂ ਲਿਆਏ ਸੀ? ਕੋਈ ਫੜੇ ਫੁੜੇ ਹੀ ਸੀਗੇ?
ਨਹੀਂ ਨਹੀਂ, ਉਹ ਹਾਂਸਾਂ ਤੋਂ ਲੈ ਕੇ ਆਏ ਸੀਗੇ ਜੀ।
ਹਾਂ, ਅੱਛਾ।
ਉਹ ਕੋਈ ਬਜ਼ੁਰਗ ਸੀ ਹਾਂਸਾਂ ਤੋਂ, ਉਹ ਤੋਂ ਲੈ ਕੇ ਆਏ ਸੀਗੇ, ਤਾਂ ਦਾਦਾ ਜੀ ਲੈ ਕੇ ਆਏ ਸੀ।
ਹੂੰ।
ਤੇ ਫਿਰ ਉਹ ਕਬੂਤਰ ਦੀ ਗਾਹਾਂ ਦੇ ਗਾਹਾਂ ਸਾਂਭੀ ਰੱਖੇ ਸੀ।
ਅੱਛਾ।
ਜਾਣੀ ਇੱਕ ਅਸੂਲ ਸਾਡਾ ਆਇਆ ਜੀ, ਅਸੀਂ ਬਾਹਰੋਂ ਕਬੂਤਰ ਲੈ ਕੇ ਆਪਦੇ ਕਬੂਤਰ ਫੜ ਫੁੜ ਕੇ ਕਬੂਤਰ ਵਿੱਚ ਨਹੀਂ ਪਾਏ ਜੀ। ਜਿਵੇਂ ਲੋਕ ਆਹ ਫੜ ਲਿਆ, ਉਹਦਾ ਚੱਕ ਲਿਆ, ਆਹ ਕਰ ਲਿਆ, ਕਬੂਤਰ ਨਹੀਂ ਵਿੱਚ ਪਾਏ।
ਹਾਂ,
ਕਬੂਤਰ ਮੈਂ ਜਾਂ ਲੈ ਕੇ ਆਪਦੇ ਉਸਤਾਦ ਤੋਂ ਜੀਤੇ ਚੰਦ ਨਾਲ ਤੋਂ।
ਅੱਛਾ।
ਜਿਹੜੇ ਮਤਲਬ ਵਧੀਆ ਕਬੂਤਰ ਦਿੱਤੇ ਮੈਂ ਉਹ ਲੈ ਕੇ ਆਇਆ ਸਮਾਲਸਰ ਤੋਂ ਰੂਪੇ ਦੇ ਘਰੋਂ।
ਸਮਾਲਸਰ ਤੋਂ
ਬਾਈ ਰੂਪਾ ਵਾ, ਪੁਰਾਣਾ ਖਿਡਾਰੀ ਆ, ਮਤਲਬ ਹਰ ਨਸਲ ਪੰਜਾਬ ਦੀ ਉਹਦੇ ਖੁੱਡੇ 'ਚ ਆ ਜੀ।
ਅੱਛਾ।
ਬਹੁਤ ਵਧੀਆ ਬਰੀਡ ਆ ਉਹਨਾਂ ਕੋਲੇ।
ਹਾਂ,
ਉਹਦੇ ਬੇਟੇ ਜਸਪ੍ਰੀਤ ਨਾਲ ਮੇਰਾ ਬਹੁਤ ਪਿਆਰ ਆ, ਵਿਆਹੀ ਸ਼ਾਦੀਆਂ ਇੱਕ ਦੂਜੇ ਦੇ ਆਉਂਦੇ ਜਾਂਦੇ ਆ ਦੁੱਖ ਸੁੱਖ 'ਚ। ਉਹਨਾਂ ਨੇ ਦਿੱਤੇ ਜੀ ਮੈਨੂੰ ਕਬੂਤਰ ਫਿਰ।
ਅੱਛਾ।
ਬਹੁਤ ਚੰਗੀ ਰਿਜ਼ਲਟ ਆਇਆ ਉਹਨਾਂ ਦਾ।
ਨਹੀਂ, ਇੱਥੇ ਤੁਸੀਂ ਬਾਜੀ ਛੱਡੇ, ਉਦੋਂ ਬਾਅਦ ਫਿਰ ਤੁਹਾਡੇ ਦਿਮਾਗ 'ਚ ਕਬੂਤਰ ਲਿਆਉਣ ਦਾ, ਤੁਹਾਡੇ ਕੋਲ ਤਾਂ ਆਪਦੇ ਕੋਲ ਹੀ ਵਧੀਆ ਸੀ।
ਨਹੀਂ ਨਹੀਂ, ਫਿਰ ਸਾਨੂੰ ਘਰੋਂ ਆਏ ਸੀ ਇਹ ਤਾਂ, ਜੇ ਤਾਂ ਹੁਣ ਪਿਆਸ ਤਾਂ ਫੇਰ ਹੋਵੇ ਜੇ ਘਰੇ ਖੂਹ ਨਾ ਹੋਵੇ ਜੀ।
ਹੂੰ।
ਹੁਣ ਤਾਂ ਘਰੇ ਹੀ ਸਾਰਾ ਕੁਛ ਸੀਗਾ, ਬਾਪੂ ਨੇ ਸਾਂਭ ਕੇ ਦੇ ਦੇਣਾ। ਪਿੰਜਰੇ ਵੀ ਨਹੀਂ ਸੀ ਹੁੰਦੇ, ਹੁਣ ਤਾਂ ਦੇਖ ਲਓ ਪਿੰਜਰਿਆਂ ਦੀ ਲਾਈਨਾਂ ਲੱਗੀਆਂ ਪਈਆਂ, ਉਹ ਤਾਂ ਝੋਲੇ 'ਚ ਪਾ ਕੇ ਲੈ ਕੇ ਜਾਣਾ ਜੀ। ਨਾਲ ਦਾ ਪਿੰਡ ਬਾਜੀ ਹੋਣੀ ਉੱਥੇ, ਝੋਲੇ 'ਚ ਹਾਂ ਬਹੁਤ ਲੈ ਗਿਆ ਜੀ।
ਅੱਛਾ, ਝੋਲੇ ਝੋਲੇ 'ਚ ਲਗਾਏ ਹੋ? ਹਾਂ,
ਉਹ ਮੇਰੇ ਜਾਤ ਵਾਲੇ ਮੋਰਨੀਆਂ ਵਾਲੇ ਚਿੱਟੇ ਝੋਲੇ ਹੁੰਦੇ ਕੱਢੇ ਉਦੋਂ, ਉਹ ਡੰਡੇ ਨਾਲ ਬੰਨ੍ਹ ਕੇ ਸਾਈਕਲ ਤੇ ਨਾ ਉੱਤੋਂ ਨੂੰ ਉੱਤੋਂ।
ਮੋਰਨੀ ਵਾਲੇ। ਅੱਛਾ, ਕੋਈ ਪਿਆ ਬਾਈ ਬਿੱਕਰ ਉਹ ਝੋਲਾ ਵੀ ਜਿਹਦੇ 'ਚ ਨਿਸ਼ਾਨੀ ਉਹ ਪਿਆਰ ਦੀ ਲੈ ਕੇ ਗਏ?
ਨਹੀਂ, ਉਹ ਬਾਪੂ ਜੀ ਨਾਲ ਕੋਲ ਉਧਰ ਤਾਂ ਹੋਣਗੇ, ਫਿਰ ਮੈਂ ਇੱਧਰ ਤਾਇਆ ਜੀ ਨਾਲ ਅਲੱਗ ਆ ਗਿਆ ਸੀ ਇੱਧਰ, ਉਹਨਾਂ ਦੇ ਬੱਚਾ ਨਹੀਂ ਸੀ ਕੋਈ, ਮੈਂ ਤਾਏ ਢੇਰ ਤੇ ਸੀਗਾ, ਛੋਟਾ ਭਰਾ ਤੇ ਭੈਣ ਉਧਰ ਸੀ, ਉਹਨਾਂ ਕੋਲ ਜ਼ਰੂਰ ਸਾਂਭੇ ਹੋਣਗੇ।
ਅੱਛਾ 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 ਅੱਛਾ, ਹਾਂ, ਉਹਨਾਂ ਕੋਲੇ ਸਾਂਭੇ ਹੋਣਗੇ।
ਹਾਂਜੀ ਹਾਂਜੀ।
ਅੱਛਾ, ਫਿਰ ਤੁਸੀਂ ਇਹ ਬਾਜੀਆਂ ਸਿਲਸਿਲਾ ਚੱਲ ਪਿਆ।